ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਵਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੇ ਕਿਰਪਾ ਕੀਤੀ। ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ ਜੀ। ਇਸ ਵੇਲੇ ਸਮਾਪਤੀ ਉਪਰੰਤ ਆਪ ਜੀ ਦੇ ਵਸਤਰਾਂ ਦੀ ਸੇਵਾ ਹੋਈ। ਸੇਵਾ ਕਰਦਿਆਂ ਹੋਈਆਂ ਗਲਤੀਆਂ, ਭੁੱਲਾਂ ਚੁੱਕਾਂ ਦੀ ਖਿਮਾ, ਅੱਗੇ ਤੋਂ ਸੁਮੱਤ ਬਖਸ਼ਣੀ, ਸਭ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਸਭ ਦਾ ਪ੍ਰਵਾਨ ਕਰਨਾ ਜੀ। ਦਰ ਘਰ ਤੁੰਗ ਸਿੱਖੀ ਸਿਦਕ ਭਰੋਸਾ, ਨਾਮ ਦਾਨ ਬਖਸ਼ਣਾ, ਸਭ ਦੇ ਕਾਰਜ ਰਾਸ ਕਰਨੇ ਸਤਿਗੁਰੂ ਜੀ। ਆਪ ਜੀ ਦੀ ਕਿਰਪਾ ਸਦਕਾ ਚਾਰ ਪਹਿਰ ਦਿਨ ਸੁਖ ਦਾ ਬਤੀਤ ਹੋਇਆ, ਚਾਰ ਪਹਿਰ ਰੈਣ ਆਈ ਹੈ, ਕਿਰਪਾ ਕਰਿਓ। ਆਪਣੇ ਭਾਣੇ ਅੰਦਰ ਸੁਖ ਦੀ ਬਤੀਤ ਕਰਵਾਉਣੀ, ਅੰਮ੍ਰਿਤ ਵੇਲੇ ਦਾ ਜਾਗਣਾ, ਅੰਮ੍ਰਿਤ ਵੇਲੇ ਦੀ ਸੇਵਾ ਬਖਸ਼ਿਓ ਜੀ। ਆਪ ਇਸ ਵੇਲੇ ਆਪਣੇ ਸੱਚਖੰਡ ਅਸਥਾਨ ਵਿਖੇ ਬਿਰਾਜੋ, ਸੰਗਤਾਂ ਨੂੰ ਆਗਿਆ ਬਖਸ਼ੋ। ਆਰਤੀ ਕੀਰਤਨ ਸੋਹਲੇ ਦੇ ਪਾਠ ਜੀ ਕੀ ਅਰਦਾਸ ਆਪ ਜੀ ਦੇ ਚਰਨ ਕਮਲਾਂ ਪਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਜਾਹਿ ਬਸੇ ਮੇਰਾ ਸਤਿਗੁਰੂ
ਸੋ
ਧੂੜ ਮੁਖ ਲਾਵਾ, ਧੂੜ ਮੁਖ ਲਾਵਾ। ਹਰ ਨਾਮ ਧਿਆਓ, ਹਰ ਨਾਮ ਧਿਆਵਾ। ਨਾਨਕ ਸਤਿਗੁਰੂ ਪੂਜਿਆ ਹਰ ਪੂਜ ਕਰਾਵਾ, ਹਰ ਪੂਜ ਕਰਾਵਾ। ਪਿੱਛੇ ਜਾਇ ਬਰੇ ਮੇਰਾ ਸਤਿਗੁਰੂ ਥਾਨ ਸੁਹਾਵਾ, ਰਾਮ ਰਾਜੇ। ਸਤਿਗੁਰੂ ਥਾਨ ਸੁਹਾਵਾ, ਰਾਮ ਰਾਜੇ। ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਕਲਯੁਗ ਜਹਾਜ ਅਰਜਨ ਗੁਰੂ, ਕਲਯੁਗ ਜਹਾਜ ਅਰਜਨ ਗੁਰੂ। ਕਲਯੁਗ ਜਹਾਜ ਅਰਜਨ ਗੁਰੂ, ਕਲਯੁਗ ਜਹਾਜ ਅਰਜਨ ਗੁਰੂ।
ਕਲਯੁਗ ਜਹਾਜ ਅਰਜਨ ਗੁਰੂ, ਕਲਯੁਗ ਜਹਾਜ ਅਰਜਨ ਗੁਰੂ।
ਸਗਲ ਸ੍ਰਿਸ਼ਟ ਲਗ ਬਿਹਤਰ ਹੋ। ਵਾਹਿਗੁਰੂ,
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 ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਜਿਉ ਰਾਖੈ, ਜਿਉ ਰਾਖੇ ਤੂੰ ਰਹੀਐ, ਜਿਉ ਰਾਖੈ,
ਜਿਉ ਰਾਖੈ, ਜਿਉ ਰਾਖੈ ਤੂੰ ਰਹੀਐ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ,
ਮੇਰੇ ਰਾਮ ਰਾਏ, ਮੇਰੇ ਰਾਮ ਰਾਏ,
ਮੇਰੇ ਰਾਮ ਰਾਏ, ਮੇਰੇ ਰਾਮ ਰਾਏ,
ਮੇਰੇ ਰਾਮ ਰਾਏ, ਮੇਰੇ ਰਾਮ ਰਾਏ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਜਿਉ ਰਾਖੇ ਤੂੰ ਰਹੀਐ, ਜਿਉ ਰਾਖੇ ਤੂੰ ਰਹੀਐ,
ਜਿਉ ਰਾਖੇ ਤੂੰ ਰਹੀਐ, ਜਿਉ ਰਾਖੇ ਤੂੰ ਰਹੀਐ।
ਤੁਧ ਭਾਵੇ ਤਾਂ ਨਾਮ ਜਪਾਵੈ, ਤੁਧ ਭਾਵੇ ਤਾਂ ਨਾਮ ਜਪਾਵੈ,
ਤੁਧ ਭਾਵੇ ਤਾਂ ਨਾਮ ਜਪਾਵੈ, ਤੁਧ ਭਾਵੇ ਤਾਂ ਨਾਮ ਜਪਾਵੈ।
ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ,
ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ।
ਜਿਉ ਰਾਖੇ ਤੂੰ ਰਹੀਐ, ਸਤਿਗੁਰ ਜਿਉ ਰਾਖੇ ਤੂੰ ਰਹੀਐ,
ਜਿਉ ਰਾਖੇ ਤੂੰ ਰਹੀਐ, ਸਤਿਗੁਰ ਜਿਉ ਰਾਖੇ ਤੂੰ ਰਹੀਐ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ,
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ।
ਆਪੇ ਕਰਨੈ ਹਾਰਾ, ਆਪੇ ਕਰਨੈ ਹਾਰਾ,
ਆਪੇ ਕਰਨੈ ਹਾਰਾ, ਆਪੇ ਕਰਨੈ ਹਾਰਾ।
ਚਰਨ ਧੂੜ ਤੇਰੀ ਸੇਵਕ ਮੰਗੈ, ਚਰਨ ਧੂੜ ਤੇਰੀ ਸੇਵਕ ਮੰਗੈ,
ਚਰਨ ਧੂੜ ਤੇਰੀ ਸੇਵਕ ਮੰਗੈ, ਚਰਨ ਧੂੜ ਤੇਰੀ ਸੇਵਕ ਮੰਗੈ,
ਚਰਨ ਧੂੜ ਤੇਰੀ ਸੇਵਕ ਮੰਗੈ, ਚਰਨ ਧੂੜ ਤੇਰੀ ਸੇਵਕ ਮੰਗੈ,
ਚਰਨ ਧੂੜ ਤੇਰੀ ਸੇਵਕ ਮੰਗੈ, ਚਰਨ ਧੂੜ ਤੇਰੀ ਸੇਵਕ ਮੰਗੈ।
ਤੇਰੇ ਚਰਨਾਂ ਦਾ ਆਸਰਾ ਹੋਰ ਆਸਰਾ ਨਾ ਕੋਈ। ਸਾਨੂੰ ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਹੋਰ ਆਸਰਾ ਨਾ ਕੋਈ, ਹੋਰ ਆਸਰਾ ਨਾ ਕੋਈ।
ਹੋਰ ਆਸਰਾ ਨਾ ਕੋਈ, ਹੋਰ ਆਸਰਾ ਨਾ ਕੋਈ।
ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ, ਝੂਲ ਤੇ ਨਿਸ਼ਾਨ ਰਹੇ
ਪੰਥ ਮਹਾਰਾਜ ਦੇ।
ਤੇਗ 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 ਰਾਜ ਕਰੇਗਾ, ਰਾਜ ਕਰੇਗਾ ਬੋਲੇ ਸੋ ਨਿਹਾਲ,
ਖਾਲਸਾ, ਖਾਲਸਾ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਉ ਰਾਖੈ ਜਿਉ ਰਾਖੈ ਜਿਉ ਰਹੀਐ, ਜਿਉ ਰਾਖੈ। ਤੁਧ ਭਾਵੇ ਤਾਂ ਨਾਮ ਜਪਾਵੈ, ਤੁਧ ਭਾਵੇ ਤਾਂ ਨਾਮ ਜਪਾਵੈ। ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ,
ਤੂੰ ਆਪ ਕਰਾਵੈ,
ਜਿਸ ਤੂੰ ਆਪ ਕਰਾਵੈ, ਜਿਸ ਤੂੰ ਆਪ ਕਰਾਵੈ, ਸਤਿਗੁਰ ਜਿਸ ਤੂੰ ਆਪ ਕਰਾਵੈ,
ਤੂੰ ਆਪ ਕਰਾਵੈ, ਤੂੰ ਆਪ ਕਰਾਵੈ।
ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤਹਾਂ ਬੈਕੁੰਠ ਜੈ ਕੀਰਤਨ ਤੇਰਾ।
ਕੀਰਤਨ ਤੇਰਾ,
ਤੂੰ ਆਪੇ ਸਰਦਾ ਲਾਹੈ, ਤੂੰ ਆਪੇ ਸਰਦਾ ਲਾਹੈ।
ਆਪੇ
ਸਿਮਰ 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 ਨਾਮ ਜੀਵਾ, ਸਿਮਰ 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 ਨਾਮ ਜੀਵਾ। ਤਨ ਮਨ ਹੋਏ ਨਿਹਾਲਾ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਧੋਏ ਕੇ ਪੀਵਾਂ, ਚਰਨ ਕਮਲ ਤੇਰੇ ਧੋਏ ਕੇ ਪੀਵਾਂ। ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ।
ਸਤਿਗੁਰ ਦੀਨ ਦਿਆਲਾ, ਸਤਿਗੁਰ ਦੀਨ ਦਿਆਲਾ।
ਗੁਰੂ ਪਾਤਸ਼ਾਹ ਵੇਲਾ ਸੁਹਾਵੀ, ਗੁਰੂ ਬਾਦਸ਼ਾਹ ਜੀ ਵੇਲਾ ਸੁਹਾਵੀ, ਤੁਮਰੇ ਦੁਆਰੇ ਆਇਆ। ਨਾਨਕ ਪੈ ਕਿਰਪਾਲਾ, ਨਾਨਕ ਪੈ ਕਿਰਪਾਲਾ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ। ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਗੁਰ ਪ੍ਰਸਾਦ। ਨਾਨਕ ਮਤ ਪਾਏ। ਮਨ ਤਨ ਤਨ ਜਣਿਆ,
ਜਿਸ ਪ੍ਰਸਾਦ ਸਭ ਜਗਤ ਤਰਾਇਆ, ਦੂਜਾ ਨਾਮ ਰਜਾਏ ਹੋ ਸੋ। ਜਨ ਕੇ ਸੰਗ ਚਿਤ ਆਵੈ ਨਾਮ, ਆਪ ਮੁਕਤ ਮੁਕਤ ਕਰੇ ਸੰਤਾ। ਨਾਨਕ ਪਹਿਚਾਨੇ ਕੋ ਸਦਾ ਨਮਸਕਾਰ। ਆ ਗਿਆ ਭਗਤ ਰਵਿਦਾਸੀਆ ਦਾ ਪ੍ਰਕਾਸ਼ ਦਿਹਾੜਾ। ਆਓ ਉਹਨਾਂ ਵਿੱਚ ਲਿਖਿਆ ਗਿਆ ਸ਼ਬਦ, ਮੋਹੀ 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 ਤੋਹੀ ਅੰਤਰ ਕੈਸਾ, ਤੋਹੇ ਮੋਹੀ ਤੋਹੇ ਤੋਹੇ ਅੰਤਰ ਕੈਸਾ, ਮੋਹੀ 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 ਤੋਹੀ ਅੰਤਰ ਕੈਸਾ, ਤੋਹੇ ਮੋਹੀ ਮੋਹੀ ਤੋਹੀ ਅੰਤਰ ਕੈਸਾ, ਮੋਹੀ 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 ਤੋਹੀ ਅੰਤਰ ਕੈਸਾ, ਤੋਹੇ ਮੋਹੇ ਮੋਹੇ ਤੋਹੇ ਅੰਤਰ ਕੈਸਾ, ਮੋਹੀ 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 ਤੋਹੀ ਅੰਤਰ ਕੈਸਾ, ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਤਕ ਜਲ ਤਰੰਗ ਜੈਸਾ, ਜੋ ਪੈ ਹਮ ਨਾ ਪਾਪ ਕਰੰਤਾ, ਆਹੇ ਅਨੰਤਾ। ਪਤਿਤ ਪਾਵਨ ਨਾਮ ਕੈਸੇ ਹੁੰਦਾ, ਤੁਮ ਜੋ ਨਾਇਕ ਆਛੋ ਅੰਦਰ ਜਾਮੇ। ਸਭ ਤੇ ਜਨ ਜਾਣੀ ਜੈ ਜਨ ਦੇ ਸੁਆਮੀ। ਦਲੇਰ ਆਰਾਧੇ ਮੋ ਸੋ ਵਿਸ਼ਾਲ ਕੋ। ਰਵਿਦਾਸ ਸਮ ਦਰ ਸੁਨ ਜਾਵੇ ਕੋ। ਮੋਹਿ ਮੋਹਿ ਤੋਹਿ ਤੋਹਿ ਮੋਹਿ ਮੋਹਿ ਤੋਹਿ ਅੰਤਰ ਕੈਸਾ, ਤੋਹਿ ਮੋਹਿ ਮੋਹਿ ਤੋਹਿ ਅੰਤਰ ਕੈਸਾ, ਤੋਹਿ ਮੋਹਿ ਮੋਹਿ ਤੋਹਿ ਅੰਤਰ ਕੈਸਾ।
ਕਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਿਹੋ ਪਰਮ ਭਨ ਮਥੁਰਾ। ਕਛ ਭੇਦ ਨਹੀਂ ਗੁਰੂ ਅਰਜਨ ਪਰਤੱਖ ਹਰ।
ਗੁਰੂ ਅਰਜਨ ਪਰਤਖ ਹਰਿ ਵਾਹਿਗੁਰੂ। ਗੁਰੂ ਅਰਜਨ ਪਰਤਖ ਹਰਿ ਵਾਹਿਗੁਰੂ। ਗੁਰੂ ਅਰਜਨ ਪਰਤਖ ਹਰਿ ਵਾਹਿਗੁਰੂ। ਗੁਰੂ ਅਰਜਨ ਪਰਤਖ
ਹਰ ਨਾਮ ਜਪੰਦਿਆਂ, ਹਰ ਹਰ ਨਾਮ ਜਪੰਦਿਆਂ। ਕਛ ਨਾ ਕਰੇ ਜਮ ਕਾਲ, ਕਛ ਨਾ ਕਰੇ ਜਮ ਕਾਲ। ਨਾਨਕ ਮਨ ਸੁਖੀ ਹੋਵੈ, ਅੰਤੇ ਮਿਲੇ ਗੋਪਾਲ। ਨਾਨਕ ਮਨ ਸੁਖੀ ਹੋਵੈ, ਅੰਤੇ ਮਿਲੇ ਗੋਪਾਲ। ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੋ ਹਰਿਆ ਪਾਏ।
ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੋ ਹਰਿਆ ਪਾਈ, ਕਰਮ ਲਖਨ ਤੇ ਪਾਈਏ ਰੁੱਤ ਸੁਹਾਈ, ਵਣ ਤ੍ਰਿਣ ਤਰੁ ਮੌਲਿ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੇ ਲੱਥੀ ਸਭ ਸਾਈ। ਨਾਨਕ ਸਿਮਰੇ ਏਕ ਨਾਮ ਫਿਰ ਬਹੁਰ ਨਾ ਧਾਈ। ਨਾਨਕ ਸਿਮਰੇ ਏਕ ਨਾਮ ਫਿਰ ਬਹੁਰ ਨਾ ਧਾਈ।
ਕਾਮ ਕ੍ਰੋਧ ਅਰ ਲੋਭ ਮੋਹ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹੋਵੇ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ।
ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਚ ਪਾਏ ਵਿੱਚ ਦਿਓ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਦਿਨ ਰੈਣ ਨਾਮ ਧਿਆਇਂਦਾ, ਫਿਰ ਪਾਏ ਨਾ ਮੋਹ। ਇਸ
ਦੇ ਉਪਜਿਆ ਨਾਨਕਾ
ਸੋਈ
ਫਿਰ ਹੋਆ। ਜਿਸ ਤੇ ਉਪਜਿਆ
ਉਪਜਿਆ ਨਾਨਕਾ
ਸੋਈ ਫਿਰ ਹੋਆ। ਨਾ ਮੈਲਾ ਨਾ ਧੁੰਦਲਾ, ਨਾ ਮੈਲਾ ਨਾ ਧੁੰਦਲਾ, ਨਾ ਭੰਗਵਾਂ ਨਾ ਕੱਚ, ਨਾਨਕ ਲਾਲੋ ਲਾਲ ਹੈ। ਸੱਚੇ ਰਤਾ ਸੱਚ, ਕਿਥੋਂ ਉਪਜੇ ਗੈਰ ਹੈ, ਕਾਇ
ਕਿਥੋਂ ਉਪਜੇ ਕੈਰ ਏਕੈ ਮਾਹਿ ਸਮਾਵੈ। ਜੇ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੇ, ਕਿਆ ਹੈ ਧਿਆਨ ਸੋਨੇ ਸੇ ਭਗਤ ਸੁਹਾਵੇ। ਅਗੰਮ ਗੋਚਰ ਸਾਹਿਬ ਦੂਸਰ ਲਵੇ ਨਾ ਲਾਵੇ।
ਸੱਚ ਪੂਰੇ ਗੁਰ ਉਪਦੇਸਿਆ,
ਉਪਦੇਸਿਆ ਨਾਨਕ ਸੁਣਾਵੇ। ਸੱਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ।
ਸੱਚ ਉਪਦੇਸਿਆ। ਵੱਡਾ ਤੇਰਾ ਦਰਬਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਾਹਾ ਪਾਤਸ਼ਾਹ, ਨਿਹਚਲ ਜੋਤ ਛਤਰ ਪੌੜੀ, ਵੱਡਿਓ ਵੱਡਾ ਭਾਗ ਤੇਰਾ ਮਰਤਬਾ।
ਗੁਰੂ ਪਾਣੀ ਪਿਤਾ।
ਮਾਤਾ।
ਜ਼ੋਰ ਵਰਿਆ
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।